ਕਿਸਾਨੀ ਘੋਲ ਦਾ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਿਸਾਨੀ ਘੋਲ ਦਾ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਹੱਦ ਤੇ ਪਿਛਲੇ ਸਮੇਂ ਤੋਂ ਚੱਲਿਆ ਆ ਰਿਹਾ ਸੰਘਰਸ਼ ਦੇ ਦੌਰਾਨ 21 ਫਰਵਰੀ 2024 ਨੂੰ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕੇ ਜਾਣ ਦੇ ਕਾਰਨ ਪੈਦਾ ਹੋਏ ਵਿਵਾਦ ਦੇ ਦਰਮਿਆਨ ਗੋਲੀ ਲੱਗਣ ਕਾਰਨ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਬੱਲੇ ਜ਼ਿਲ੍ਹਾ ਬਠਿੰਡਾ ਦੀ ਪਹਿਲੀ ਬਰਸੀ ਮੌਕੇ ਤੇ ਅੱਜ ਜ਼ਿਲ੍ਹਾ ਮਾਨਸਾ ਦੇ ਬਲਾਕ ਭੀਖੀ ਦੇ ਵੱਖ-ਵੱਖ ਪਿੰਡਾਂ ਵਿੱਚੋਂ ਕਿਸਾਨ ਸ਼ਹੀਦ ਸ਼ੁਭਕਰਨ ਸਿੰਘ ਨੂੰ ਉਹਨਾਂ ਦੀ ਪਹਿਲੀ ਬਰਸੀ ਮੌਕੇ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਪਹੁੰਚ ਰਹੇ ਹਨ। Aone punjabi tv ਦੇ ਲਈ ਮਾਨਸਾ ਤੋਂ ਜੁਗਰਾਜ ਸਿੰਘ ਚਹਿਲ ਦੀ ਖਾਸ ਰਿਪੋਰਟ।
ਪ੍ਰਧਾਨ ਜੀ, ਦਿਓ ਜਾਣਕਾਰੀ, ਅੱਜ ਸ਼ੁਭਕਰਨ ਸਿੰਘ ਦੀ ਪਹਿਲੀ ਬਰਸੀ ਹੈ, ਬੱਲੋ ਦਾ ਜਾ ਰਹੀ ਹੈ ਜਥਾ।
ਹਾਂਜੀ, ਅੱਜ ਕਿਸਾਨੀ ਘੋਲ ਦਾ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਬੱਲੋ, ਜੋ ਦੇਸ਼ ਦੀ ਕਿਸਾਨੀ ਦੇ ਲਈ ਆਪਦੀ ਜਾਨ ਦੇ ਗਿਆ ਕਿ ਦੇਸ਼ ਦੇ ਕਿਸਾਨੀ ਦਾ ਕੁਝ ਬਣ ਸਕੇ, ਦੇਸ਼ ਦਾ ਕਿਸਾਨ ਬਚ ਸਕੇ। ਅੱਜ ਉਸ ਮਹਾਨ ਸ਼ਹੀਦ ਦੀ ਪਹਿਲੀ ਬਰਸੀ ਉਸ ਦੇ ਪਿੰਡ ਬੱਲੋ ਵਿਖੇ ਮਨਾਈ ਜਾ ਰਹੀ ਹੈ ਔਰ ਸਾਰੇ ਪੰਜਾਬ ਦੇ ਵਿੱਚੋਂ ਵੱਡੀ ਵੱਡੀ ਪੱਧਰ ਦੇ ਉੱਤੇ ਉੱਥੇ ਅੱਜ ਉਹਨੂੰ ਸ਼ਰਧਾਂਜਲੀ ਸਮਾਗਮ ਹੋਣਾ ਹੈਗਾ। ਔਰ ਅਸੀਂ ਮਾਨਸਾ ਜ਼ਿਲ੍ਹੇ ਦੇ ਭੀਖੀ ਬਲਾਕ ਵੱਲੋਂ ਭੀਖੀ ਦੇ ਸਾਰੇ ਪਿੰਡਾਂ ਦੇ ਵੱਲੋਂ, ਜਿਵੇਂ ਹੀਰੋ ਕਲਾਂ ਹੈ, ਢੈਪੀ ਹੈ, ਵੀਰ ਹੈ, ਮੋਹਰ ਸਿੰਘ ਵਾਲਾ ਹੈ, ਹੋਡਲਾ ਹੈ, ਜੱਸੜ ਸਿੰਘ ਵਾਲਾ ਹੈ, ਇਧਰੋਂ ਦੁਆਏ ਆਤਲੇ ਨੇ, ਅਸੀਂ ਭੀਖੀ ਵਾਲੇ ਵੀ ਜਾ ਰਹੇ ਹਾਂ, ਰੱਲਾ, ਜੋਗਾ, ਮਾਖਾ, ਅਕਲੀਆ, ਸਾਰੇ ਬਲਾਕ ਦੇ ਸਾਰੇ ਪਿੰਡਾਂ ਚੋਂ ਬੱਸਾਂ ਦੇ ਰਾਹੀਂ ਵੱਧ ਤੋਂ ਵੱਧ ਕਿਸਾਨ ਉਸ ਮਹਾਨ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਜਾ ਰਹੇ ਨੇ। ਅਸੀਂ ਵੀ ਭੀਖੀ ਵੱਲੋਂ ਜਾ ਰਹੇ ਹਾਂ। ਜਿਹੜਾ ਮਹਾਨ ਸ਼ਹੀਦ ਸ਼ੁਭਕਰਨ ਸਿੰਘ ਛੋਟੀ ਉਮਰ ਦੇ ਵਿੱਚ ਹੀ ਸਾਡੇ ਦੇਸ਼ ਦੀ ਕਿਸਾਨੀ ਵਾਸਤੇ ਆਪਦਾ ਸਰੀਰ, ਆਪਦਾ ਬਲੀਦਾਨ ਦੇ ਗਿਆ। ਅੱਜ ਉਸ ਮਹਾਨ ਸ਼ਹੀਦ ਨੂੰ ਅਸੀਂ ਸਾਰਿਆਂ ਨੇ ਸ਼ਰਧਾਂਜਲੀ ਭੇਟ ਕਰਨੀ ਹੈ ਔਰ ਉਸ ਦੀ ਬਰਸੀ ਦੇ ਉੱਤੇ ਉਹਨੂੰ ਯਾਦ ਕਰਨਾ ਹੈ ਔਰ ਉਹਦੀ ਜੋ ਉਹਨੇ ਕੀਤੀ ਹੈ ਦੇਸ਼ ਦੀ ਕਿਸਾਨੀ ਵਾਸਤੇ, ਉਹਨੂੰ ਅਸੀਂ ਅੱਗੇ ਤੋਰਨਾ ਹੈ। ਉਸ ਦੀਆਂ ਜਿਹੜੀਆਂ ਭਾਵਨਾਵਾਂ ਸੀ ਬੱਚੇ ਦੀਆਂ, ਉਹਨਾਂ ਨੂੰ ਅੱਗੇ ਲਿਜਾ ਕੇ ਅਸੀਂ ਜੋ ਸਾਡਾ ਸੰਘਰਸ਼ ਕੇਂਦਰ ਸਰਕਾਰ ਦੇ ਨਾਲ ਚੱਲ ਰਿਹਾ ਉਹਦੇ ਵਿੱਚ ਸਾਡੇ ਹੌਸਲੇ ਬੁਲੰਦ ਨੇ। ਔਰ ਸਾਡਾ ਮਹਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜੋ 90 ਦਿਨਾਂ ਦੇ ਤਕਰੀਬਨ ਲਵੇ ਲੱਗ ਗਿਆ ਉਹਦਾ ਮਰਨ ਵਰਤ, ਉਹਨੇ ਦੇਸ਼ ਦੀ ਕਿਸਾਨੀ ਨੂੰ ਬਚਾਉਣ ਵਾਸਤੇ ਉਹਨੇ ਵੀ ਆਪਦਾ ਸਰੀਰ ਦਾਅ ਤੇ ਲਾਇਆ ਹੋਇਆ। ਸੋ ਸਾਡਾ ਚੜ੍ਹਦੀ ਕਲਾ ਦੇ ਵਿੱਚ ਪ੍ਰੋਗਰਾਮ ਹੈ ਔਰ ਘੋਲ ਨੂੰ ਟਾਈਮ ਲੱਗ ਜੂ, ਕੋਈ ਗੱਲ ਨਹੀਂ, ਚਾਹੇ ਸਾਲ ਹੋਰ ਲੱਗ ਜੇ, ਪਰ ਜਿੱਤ ਕੇ ਆਵਾਂਗੇ। ਦੇਸ਼ ਦੀ ਕਿਸਾਨੀ ਨੂੰ ਮਤਲਬ ਅਸੀਂ ਬਰਬਾਦ ਨਹੀਂ ਹੋਣ ਦੇਵਾਂਗੇ। ਕਾਰਪੋਰੇਟ ਘਰਾਣਿਆਂ ਦੀ ਜੋ ਨੀਤੀ ਹੈ, ਸਾਡੇ ਸੰਵਿਧਾਨ ਨੂੰ ਬਰਬਾਦ ਕਰ ਰਹੇ ਨੇ, ਸਾਡੇ ਲੋਕਤੰਤਰ ਨੂੰ ਤੋੜਿਆ ਜਾ ਰਿਹਾ ਹੈ ਔਰ ਦੇਸ਼ ਦੀ ਕਿਸਾਨੀ ਨੂੰ, ਸਾਡੀਆਂ ਜ਼ਮੀਨਾਂ ਨੂੰ ਹੜੱਪ ਕਰਨ ਤੇ ਜੋ ਉਹਨਾਂ ਨੇ ਵਪਾਰ ਕਰਨ ਦੀ ਨੀਤੀ ਧਾਰੀ ਹੋਈ ਹੈ, ਸਫਲ ਨਹੀਂ ਹੋਣ ਦੇਵਾਂਗੇ। ਇਹ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ। ਅਸੀਂ ਗੁਰੂਆਂ ਦੇ ਵਾਰਸਾਂ, ਗਦਰੀ ਬਾਬਿਆਂ ਦੇ, ਭਗਤ ਸਰਾਭਿਆਂ ਦੇ ਵਾਰਸਾਂ। ਅਸੀਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ। ਕੰਚ ਵਾਂਗੂ ਟੁੱਟ ਜਾਂਗੇ, ਪਰ ਨੀਤੀਆਂ ਨਹੀਂ ਸਫਲ ਹੋਣ ਦੇਵਾਂਗੇ। ਇਹ ਸਾਡੇ ਪੂਰਨ ਇਰਾਦੇ ਨੇ।